ਮਨ ਖਿੜਦਾ, ਮਨ ਖਿੜਦਾ। ਵਿਆਹ ਹੁੰਦਾ ਜਦੋਂ ਜਾਗੋ ਕੱਢਦੇ ਨੇ, ਜਦੋਂ ਢੋਲ ਵਜਾਉਂਦੇ ਨੇ, ਮੇਰੀਆਂ ਭੈਣਾਂ ਛੱਜ ਤੋੜ ਦਿੰਦੀਆਂ ਮਾਰ ਮਾਰ ਕੇ। ਉਹਨੇ ਕੀ ਵਿਗਾੜਿਆ? ਖੁਸ਼ੀ ਹੈ। ਹੁਣ ਮੈਂ ਵੀ ਤੁਹਾਡੇ ਨਾਲ ਕਈ ਵਾਰ ਉੱਚੀ ਵੀ ਬੋਲਿਆ ਜਾਂਦਾ, ਬਈ ਅੰਦਰੋਂ ਪ੍ਰੇਮ ਹੈ। ਨਾ ਸੁਣ ਮਨ ਰਹਸੀਆ। ਕਿੱਦਾਂ ਬੋਲੀਆਂ ਪੈਂਦੀਆਂ ਨੇ ਵਿਆਹਾਂ 'ਚ, ਕਿੱਦਾਂ ਸੁਹਾਗ ਗਾਏ ਜਾਂਦੇ ਨੇ, ਕਿੱਦਾਂ ਗਿੱਧੇ ਪੈਂਦੇ ਨੇ, ਜਿਹੜੇ ਨੱਚਦੇ ਨਹੀਂ ਉਹ ਵੀ ਥੋੜ੍ਹਾ ਜਿਹਾ ਨੱਚ ਲੈਂਦੇ ਨੇ। ਕਿਉਂ? ਖੁਸ਼ੀ ਹੁੰਦੀ ਹੈ, ਖੁਸ਼ੀ ਦਾ ਅਹਿਸਾਸ ਹੈ, ਖੁਸ਼ੀ ਦਾ ਪ੍ਰਗਟਾਵਾ ਹੈ। ਉਹ ਜਿਸ ਦੇ ਅੰਦਰ ਕੰਤ ਆ ਕੇ ਬਹਿ ਜਾਏ, ਉਹਨੂੰ ਵੀ ਖੁਸ਼ੀ ਹੁੰਦੀ ਹੈ, ਉਹਦਾ ਵੀ ਦਿਲ ਕਰਦਾ ਨਾਚ ਰੇ ਮਨ ਗੁਰ ਕੇ ਅੱਗੇ, ਉਹ ਵੀ ਨੱਚਦਾ। ਉਹ ਕਿੱਦਾਂ ਨੱਚਦਾ? ਬਸ ਇੱਦਾਂ ਹੀ ਜਿੱਦਾਂ ਅਸੀਂ ਬੋਲਦੇ, ਕੋਈ ਢੋਲਕੀਆਂ ਵਜਾ ਕੇ ਨੱਚ ਲੈਂਦਾ ਪ੍ਰੇਮ ਦੇ ਵਿੱਚ, ਕੋਈ ਛੈਣੇ ਵਜਾ ਕੇ, ਕੋਈ ਕਥਾ ਕਰਕੇ, ਕੋਈ ਵਾਰਾਂ ਗਾ ਕੇ, ਕੋਈ ਕਵੀਸ਼ਰੀ ਰਾਹੀਂ ਕਵਿਤਾ ਸੁਣਾ ਕੇ। ਮੈਂ ਨਹੀਂ ਕਹਿੰਦਾ ਕੋਈ ਗਾਵੇ ਰਾਗੀ ਨਾਦੀ ਬੇਦੀ, ਬਹੁ ਭਾਂਤ ਕਰਨੀ ਹਰ ਹਰ ਭੀਜੈ ਰਾਮ ਰਾਜੇ। ਸੋ ਨਾਉ ਸੁਣ ਮਨ ਰਸੀਏ ਤਾਂ ਪਾਏ ਮੋਖ ਦੁਆਰ।